ਗੁਲਾਮੀ ਕੀ ਹੁੰਦੀ ਹੈ, ਕਿਵੇਂ ਦੀ ਹੁੰਦੀ ਹੈ, ਇਸ ਤੋਂ ਬਾਅਦ ਤੁਹਾਨੂੰ ਇਹ ਦੱਸਣ ਦੀ, ਸਮਝਣ ਦੀ ਜ਼ਰੂਰਤ ਨਹੀਂ ਹੈ। ਪੂਰੀ ਗੱਲ ਦੱਸਦੇ ਹਾਂ, ਉਸ ਤੋਂ ਪਹਿਲਾਂ ਇਹ ਡਾਇਲੌਗ ਸੁਣੋ। ਸਕਦਾ ਬਹੁਤ ਲੋਕਾਂ ਨੂੰ ਇਹ ਗੱਲ ਬੁਰੀ ਲੱਗੇ ਔਰ ਉਲਟਾ ਸਿੱਧਾ ਵੀ ਕਮੈਂਟਾਂ ਵਿੱਚ ਕਹਿਣ, ਪਰ ਸਹੀ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਇਸ ਨੂੰ ਮੰਨਿਆ ਜਾ ਸਕਦਾ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਸਭ ਤੋਂ ਵੱਡੀ ਹਾਰ ਹੋਈ ਔਰ ਸਰਕਾਰ ਦੀ ਜਾਂ RSS ਦੀ ਸਭ ਤੋਂ ਵੱਡੀ ਜਿੱਤ ਹੋਈ। ਕਿਉਂ? ਕਿਉਂਕਿ ਇੱਕ ਆਦਮੀ ਨੂੰ ਫਤਵਾ ਦਿੱਤਾ ਹੈ ਖਡੂਰ ਸਾਹਿਬ ਤੋਂ ਇੰਨੀ ਵੱਡੀ ਪੱਧਰ ਤੇ ਜਨਤਾ ਨੇ, ਪਰ ਉਸ ਨੂੰ ਸਿਰਫ ਸਹੁੰ ਖਵਾਉਣ ਦੇ ਲਈ ਛੱਡਿਆ ਗਿਆ ਹੈ, ਪੈਰੋਲ ਦਿੱਤੀ ਗਈ ਹੈ। ਉਸਨੂੰ ਆਪਣੇ ਹਲਕੇ ਦੇ ਲੋਕਾਂ ਨਾਲ ਵੀ ਮਿਲਣ ਦੀ ਗੱਲ ਨਹੀਂ ਕੀਤੀ ਗਈ, ਉਹਨੂੰ ਘਰੇ ਵੀ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਸਹੁੰ ਉਸੇ ਸੰਵਿਧਾਨ ਦੀ ਖਵਾਈ ਜਾ ਰਹੀ ਹੈ ਜਿਸ ਸੰਵਿਧਾਨ ਨੂੰ ਉਹ ਨਹੀਂ ਮੰਨਦਾ, ਔਰ ਉਸ ਸੰਵਿਧਾਨ ਦੀ ਸਹੁੰ ਖਵਾ ਕੇ ਚਿੜਾਇਆ ਜਾ ਰਿਹਾ ਹੈ ਕਿ ਦੇਖੋ, ਤੁਸੀਂ ਕਿੰਨਾ ਵੀ ਕਹੋ, ਤੁਸੀਂ ਇਸੇ ਸੰਵਿਧਾਨ ਨੂੰ ਮੰਨਦੇ ਹੋ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਉਸ ਬੰਦੇ ਨੂੰ, ਅੰਮ੍ਰਿਤਪਾਲ ਸਿੰਘ ਨੂੰ ਆਪਣੀ ਗੱਲ, ਆਪਣੇ ਲੋਕਾਂ ਦੀ ਗੱਲ ਕਹਿਣ ਦੀ ਇਜਾਜ਼ਤ ਫਿਰ ਵੀ ਨਹੀਂ ਦਿੱਤੀ ਜਾਏਗੀ ਪਾਰਲੀਮੈਂਟ ਦੇ ਵਿੱਚ, ਕਿਉਂਕਿ ਉਸ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ। ਇਸ ਲਈ ਉਹ ਜੋ ਗੱਲ ਸੰਵਿਧਾਨਕ ਤਰੀਕੇ ਨਾਲ ਕਹਿ ਸਕਦਾ। ਜਿਹੜੇ ਲੋਕ ਕਹਿੰਦੇ ਆ ਕਿ ਗੱਲਬਾਤ ਨਾਲ ਸਾਰੇ ਮਸਲੇ ਹੱਲ ਹੁੰਦੇ ਆ, ਗੱਲਬਾਤ ਕਰਨੀ ਚਾਹੀਦੀ ਆ, ਉਹਨਾਂ ਦੇ ਮੂੰਹ ਤੇ ਜ਼ੋਰਦਾਰ ਥੱਪੜ ਹੈ ਕਿ ਉਸ ਨੂੰ ਫਿਰ ਵੀ ਛੱਡਿਆ ਨਹੀਂ ਜਾ ਰਿਹਾ ਕਿ ਉਹ ਆਪਣੇ ਲੋਕਾਂ ਦੀ, ਆਪਣੇ ਹਲਕੇ ਦੀ, ਆਪਣੇ ਕੌਮ ਦੀ ਗੱਲ ਕਰ ਸਕੇ ਪਾਰਲੀਮੈਂਟ ਦੇ ਵਿੱਚ ਖੜ੍ਹਾ ਹੋ ਕੇ। ਸਿਰਫ ਸਹੁੰ ਖਵਾਉਣ ਲਈ ਛੱਡਿਆ ਗਿਆ ਤਾਂ ਕਿ ਦੱਸਿਆ ਜਾ ਸਕੇ ਕਿ ਦੇਖੋ, ਅਸੀਂ ਤੁਹਾਨੂੰ ਆਪਣੇ ਥੱਲੇ ਰੱਖ ਸਕਦੇ ਹਾਂ। ਇਹ ਸਭ ਤੋਂ ਵੱਡੀ ਹਾਰ ਵੀ ਕਹੀ ਜਾ ਸਕਦੀ ਆ ਅੰਮ੍ਰਿਤਪਾਲ ਸਿੰਘ ਦੀ ਤੇ RSS ਦੀ ਸਰਕਾਰ ਦੀ ਜਿੱਤ ਵੀ ਕਹੀ ਜਾ ਸਕਦੀ ਆ। ਕਾਫੀ ਦਰਦਨਾਕ ਹੈ, ਸਹਿਮਤ ਹੋਵੋ ਜਾਂ ਨਾ ਹੋਵੋ, ਪਰ ਮੇਰੇ ਮਨ ਵਿੱਚ ਇੱਕ ਵਿਚਾਰ ਆ ਰਿਹਾ ਸੀ ਕਿ ਜਿਵੇਂ ਭਗਤ ਸਿੰਘ ਨੇ ਅਸੈਂਬਲੀ ਦੇ ਵਿੱਚ ਜਾ ਕੇ ਜਾਂ ਅਦਾਲਤ ਦੇ ਵਿੱਚ ਜਾ ਕੇ ਕੀਤਾ ਸੀ, ਅਗਰ ਉਹੀ ਅੰਮ੍ਰਿਤਪਾਲ ਸਿੰਘ ਅਸੈਂਬਲੀ ਪਾਰਲੀਮੈਂਟ ਦੇ ਵਿੱਚ ਜਾ ਕੇ ਕਹਿ ਦਿੰਦਾ ਕਿ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਸਾਡਾ ਹੱਕ ਹੈ। ਦੇਖੋ, ਉਹਨਾਂ ਨੇ ਨਾਅਰੇ ਲਾਉਣ ਦੇ ਵੀ ਇੱਕ ਦਿਨ ਪਹਿਲਾਂ ਓਮ ਬਿਰਲਾ ਨੇ ਸਾਰਾ ਸਿਸਟਮ ਚੇਂਜ ਕਰਤਾ। ਕੋਈ ਨਾਅਰਾ ਨਹੀਂ, ਕੋਈ ਜੈਕਾਰਾ ਨਹੀਂ, ਕੋਈ ਬੋਲ ਨਹੀਂ ਸਕਦਾ, ਜਦ ਕਿ ਪਹਿਲੋਂ ਮੋਦੀ ਜਿੰਦਾਬਾਦ, ਫਲਾਨਾ ਢਿਮਕੜਾ ਸਭ ਹੋ ਰਿਹਾ ਸੀ। ਸਿਰਫ ਅੰਮ੍ਰਿਤਪਾਲ ਸਿੰਘ ਦੇ ਸਹੁੰ ਖਾਣ ਤੋਂ ਇੱਕ ਦਿਨ ਪਹਿਲਾਂ ਸਾਰੇ ਦੇ ਸਾਰੇ ਰੂਲ ਓਮ ਬਿਰਲਾ ਨੇ ਚੇਂਜ ਕੀਤੇ। ਕਿਉਂ ਕੀਤੇ? ਇਹੀ ਦਰਸਾਉਂਦਾ ਕਿ ਅਸੀਂ ਗੁਲਾਮ ਹੈ, ਅਸੀਂ ਆਜ਼ਾਦ ਨਹੀਂ ਹੈ, ਭਾਰਤ ਲੋਕਤੰਤਰਿਕ ਦੇਸ਼ ਨਹੀਂ ਹੈ। ਇਹ ਜ਼ੋਰ ਜ਼ਬਰਦਸਤੀ ਦਾ ਕਬਜ਼ਾ ਕੀਤਾ ਹੋਇਆ ਇਹਨਾਂ ਲੋਕਾਂ ਦਾ ਵਾ। ਠੀਕ ਹੈ, ਇਹ ਧੱਕੇ ਨਾਲ ਸਰਕਾਰ ਰਾਜ ਕਰ ਰਹੇ, ਰਾਜਸ਼ਾਹੀ ਚੱਲ ਰਹੀ ਆ, ਕੋਈ ਲੋਕਤੰਤਰ ਨਹੀਂ ਹੈ, ਕੋਈ ਕੁਛ ਨਹੀਂ ਹੈ, ਜੋ ਮਨ ਆਉਂਦਾ ਉਹੀ ਕਰ ਰਹੇ ਆ। ਔਰ ਇਹ ਕਾਫੀ ਦੁਖਦਾਇਕ ਹੈ, ਸਾਡੇ ਨਾਲ ਖਿਲਵਾੜ ਕੀਤਾ ਜਾ ਰਿਹਾ। ਫਿਰ ਕਹਿੰਦੇ ਆ ਕਿ ਅਸੀਂ ਐਵੇਂ ਕਿਉਂ ਕਰਦੇ? ਜਦੋਂ ਤੁਸੀਂ ਸਾਨੂੰ ਕਿਸੇ ਵੀ ਤਰ੍ਹਾਂ ਨਾਲ ਆਪਣੀ ਗੱਲ ਰੱਖਣ ਦਾ ਮੌਕਾ ਹੀ ਨਹੀਂ ਦਿਓਗੇ ਤਾਂ ਫਿਰ ਅਸੀਂ ਕੀ ਕਰੀਏ? ਹੱਕ ਇਹ ਬਣਦਾ ਸੀ ਕਿ ਅੰਮ੍ਰਿਤਪਾਲ ਸਿੰਘ ਔਰ ਉਹਦੇ ਸਾਥੀਆਂ ਤੋਂ ਤੁਰੰਤ NSA ਹਟਾ ਕੇ, ਕਿਉਂਕਿ ਸਰਕਾਰ ਗਲਤ ਹੋ ਚੁੱਕੀ ਆ, ਪਬਲਿਕ ਸਾਥ ਹੈ, ਤੇ ਉਸ ਤੋਂ NSA ਹਟਾ ਕੇ ਉਸ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਸੀ। ਉਹ ਮਰਜ਼ੀ ਨਾਲ ਸਹੁੰ ਚੁੱਕਦਾ, ਮਰਜ਼ੀ ਨਾਲ ਆਪਣੇ ਲੋਕਾਂ ਨੂੰ ਮਿਲਦਾ, ਗੱਲ ਕਰਦਾ। ਪਰ ਇਹ ਗੁਲਾਮੀ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ ਕਿ ਉਸ ਨੂੰ ਇਹਦੇ ਬਾਵਜੂਦ ਵੀ ਰਿਹਾ ਨਹੀਂ ਕੀਤਾ ਗਿਆ ਕਿ ਉਹਨੂੰ ਐਡੇ ਵੱਡੇ ਪੱਧਰ ਤੇ ਫਤਵਾ ਮਿਲਿਆ ਔਰ ਸਿਰਫ ਸਹੁੰ ਚੁੱਕਣ ਦੇ ਲਈ ਪੈਰੋਲ ਦਿੱਤੀ ਗਈ ਹੈ। ਆਪਣੇ ਲੋਕਾਂ ਨੂੰ ਆਪਣੇ ਘਰੇ ਆਪਣੇ।